ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਪੀਰ ਬਾਬਾ ਮੌਜ ਦਰਿਆ ਚਿੱਟੇ ਜੋੜਿਆਂ ਵਾਲਿਆਂ ਵੱਲੋਂ ਜੋ ਕਿ ਪੰਜਾਬ ਨੂੰ ਹਰਿਆ ਭਰਿਆ ਰੱਖਣ ਦੇ ਲਈ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਦਰਖਤ ਜੋ ਕਿ ਅੱਜ ਆਮ ਸਾਧ ਸੰਗਤ ਨੂੰ ਵੰਡੇ ਜਾਂਦੇ ਹਨ। ਇਸ ਸਮੇਂ ਸਾਡੇ ਨਾਲ ਬਲਕਰਨ ਸਿੰਘ ਪਿੰਡ ਨਵਾਂ ਕਿਲ੍ਹਾ, ਸੁਰਿੰਦਰ ਚਾਵਲਾ, ਜਤਿੰਦਰ ਮੜੀਆ ਜੀ, ਕੇਵਲ ਕ੍ਰਿਸ਼ਨ ਜੀ ਅਤੇ ਹੋਰ ਵੀ ਬਹੁਤ ਸਾਰੇ ਸਾਥੀ ਮੌਜੂਦ ਹਨ। ਹੁਣ ਗੱਲ ਕਰਦੇ ਹਨ ਸੁਰਿੰਦਰ ਚਾਵਲਾ ਜੀ ਨਾਲ, ਉਹ ਸੰਬੰਧੀ ਕੀ ਗੱਲ ਕਰਨਾ ਚਾਹੁੰਦੇ ਹਨ। ਹਾਂ ਚਾਵਲਾ ਜੀ।
ਬਾਬਾ ਜੀ ਦੇ ਗੁਰਪੁਰਬ ਦੇ ਉੱਤੇ ਅੱਜ ਸਾਡੇ ਚੇਅਰਮੈਨ ਡਾਕਟਰ ਅਨਿਲ ਕਟਾਰੀਆ ਤੇ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਮੜੀਆ ਐਡਵੋਕੇਟ ਤੇ ਗਗਨ ਜੀ ਸੈਕਟਰੀ ਸਾਡੇ ਸਲਾਹਕਾਰ, ਹੋਰ ਸਾਡੇ ਸਾਡੇ ਸਾਥੀ ਸੇਵਾਦਾਰ ਜੋ ਅੱਜ ਬਾਬਾ ਜੀ ਦਾ ਦਿਹਾੜਾ ਹਰੇ ਹਰੇ ਬੂਟੇ ਵੰਡ ਕੇ ਹਰਿਆ ਭਰਿਆ ਸ਼ਹਿਰ ਨੂੰ ਕਰਨ ਵਾਸਤੇ ਸਰਦਾਰ ਬਲਕਰਨ ਸਿੰਘ ਨਵਾਂ ਕਿਲ੍ਹਾ ਤੋਂ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਪਾਇਆ ਔਰ ਸਾਡੇ ਨਾਲ ਪੂਰੀ ਸੇਵਾ ਕਰਾ ਰਹੇ ਨੇ। ਅੱਜ ਅਸੀਂ ਬਾਬਾ ਜੀ ਮੌਜ ਦਰਿਆ ਚਿੱਟੇ ਜੋੜਿਆਂ ਵੱਲੋਂ ਇਹ ਲੰਗਰ ਬੜੀ ਧੂਮ-ਧਾਮ ਨਾਲ ਲਗਾ ਰਹੇ। ਲਓ ਜੀ, ਹੁਣ ਤੁਸੀਂ ਬਾਈਟ ਕਰ ਹੀ ਲਓ ਨਾਲ।
ਇਸ ਸਮੇਂ ਸਾਡੇ ਨਾਲ ਜਤਿੰਦਰ ਮੜੀਆ ਜੀ ਮੌਜੂਦ ਹਨ। ਸੋ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਜਤਿੰਦਰ ਮੜੀਆ ਜੀ ਨਾਲ।
ਬੋਰਡ ਲੱਗਾ ਸੀ, ਮਗਰ ਬੋਰਡ ਲਾ ਦਿਓ।
ਸੋ ਗੱਲ ਕਰਦੇ ਜਤਿੰਦਰ ਮੜੀਆ ਜੀ, ਉਹ ਕੀ ਕਹਿਣਾ ਚਾਹੁੰਦੇ ਹਨ ਅੱਜ ਦੇ ਦਿਨ ਤੇ?
ਦੇਖੋ, ਇਸ ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੁਰਬ ਹੈ, ਪ੍ਰਕਾਸ਼ ਦਿਵਸ ਹੈ, ਜਿਨ੍ਹਾਂ ਨੇ ਸਾਡੇ ਸਮਾਜ ਵਿੱਚ, ਦੁਨੀਆ ਵਿੱਚ, ਪੰਜਾਬ ਨੂੰ, ਲੋਕਾਂ ਨੂੰ ਸ਼ਾਂਤੀ ਦੀ, ਭਾਈਚਾਰੇ ਦੀ, ਲੰਗਰ ਦੀ ਵੰਡ ਛਕਣੀ ਔਰ ਪਿਆਰ ਨਾਲ ਰਹਿਣ ਦੀ ਸਿੱਖਿਆ ਦਿੱਤੀ। ਅਸੀਂ ਉਸੇ ਨਾਲ ਦੇ ਕਰ ਕਦਮਾਂ ਚੱਲਦੇ ਹੋਏ ਅੱਜ ਬਾਬਾ ਜੀ ਦੇ ਤੁਹਾਡੇ ਸਾਰੇ ਸਾਥੀਆਂ ਨਾਲ ਦੇ ਸਹਿਯੋਗ ਨਾਲ ਲੰਗਰ ਲਾਇਆ ਤਾਂ ਕਿ ਸਮਾਜ ਵਿੱਚ ਥੋੜ੍ਹੀ ਹਰਿਆਲੀ ਲਿਆਈ ਜਾਵੇ, ਪਿਆਰ ਵਧਾਇਆ ਜਾਵੇ। ਚਲੋ, ਮੈਂ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਪ- ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਦੁਬਾਰਾ ਫਿਰ ਪ- ਪ- ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਜੋ ਭਾਈ ਸਾਹਿਬ, ਆਜੋ, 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 ਆਜੋ ਵੀਰ ਜੀ, ਆਜੋ। ਆ ਬੂਟਾ ਲੰਗਰ ਜੀ, ਬੂਟਾ ਲੰਗਰ। ਆਜੋ, ਆਜੋ, ਪਲੀਜ਼ ਆਗੇ ਆਈਏ। ਆ ਲਓ, ਗੁਲਾਬ ਲਓ ਜੀ।
ਅਮਰੂਦਾਂ ਦਾ ਲੈ ਲੈ, ਖੇਤ ਲਾ ਦਿਆਂਗੇ।
चाहिए चाहिए और एक और एक फूल वाला है और चाहिए आपको?
ਫੂਲ ਵਾਲਾ, ਫੂਲ ਵਾਲਾ। ਜਾਮਣ ਹੀ ਹੈ ਨਾ।
ਬੂਟਿਆਂ ਦਾ ਪ੍ਰਸ਼ਾਦ ਵੰਡਦੇ ਹੋਏ ਜਤਿੰਦਰ ਮੜੀਆ ਜੀ, ਵਕੀਲ ਸਾਹਿਬ, ਸੁੰਦਰ ਚਾਵਲਾ ਜੀ, ਬਲਕਰਨ ਵਾਂਦਰ ਜੀ, ਜ਼ਿਲ੍ਹਾ ਕਾਂਗਰਸ ਸਪੋਕਸਮੈਨ। ਇਸ ਸਮੇਂ ਸਾਡੇ ਨਾਲ ਮੌਜੂਦ ਹਨ ਪ੍ਰਨਾਮ ਸਿੰਘ ਮੌੜ ਸਰਪ੍ਰਸਤ, ਉਹਨਾਂ ਦੀ ਆਪਣੇ ਕੋਈ ਵਿਚਾਰ ਦੱਸਣੇ ਚਾਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਬਾਬੇ ਚਿੱਟੇ ਜੋੜਿਆਂ ਦੇ ਸਾਰੇ ਮੈਂਬਰਾਂ ਨੇ, ਪ੍ਰਧਾਨ ਨੇ ਰਲ ਕੇ ਉਪਰਾਲਾ ਕੀਤਾ, ਜਿਹੜੇ ਕਿ ਹਰੇ ਭਰੇ ਦਰਖਤ ਸਾਰਿਆਂ ਨੂੰ ਵੰਡੇ ਜਾਣ ਅਤੇ ਖੁਸ਼ਹਾਲੀ ਲਿਆਂਦੀ ਜਾਵੇ।
ਇਸ ਸਮੇਂ ਸਾਡੇ ਨਾਲ ਡਾਕਟਰ ਅਨਿਲ ਕਟਾਰੀਆ ਜੀ, ਉਹ ਵੀ ਮੌਜੂਦ ਹਨ। ਉਹ ਵੀ ਆਪਣੇ ਕੁਝ ਵਿਚਾਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਬੂਟੇ ਵੰਡਣ ਸਮੇਂ ਦੇ ਰਹੇ ਹਨ।
ਅੱਜ ਦਾ ਦਿਨ ਬਹੁਤ ਹੀ ਵਧੀਆ ਹੈ ਜੀ। ਅੱਜ ਗੁਰਪੁਰਬ ਹੈ ਜੀ। ਇਸ ਕਰਕੇ ਅਸੀਂ ਇੱਥੇ ਚਿੱਟੇ ਜੋੜਿਆਂ ਵਾਲੇ, ਅਸੀਂ ਇੱਥੇ ਸੰਸਥਾ ਹੈਗੀ ਹੈ, ਅਸੀਂ ਚੌਂਕ 'ਚ ਇੱਥੇ ਅ, ਪਿਛਲੇ ਵਾਰ ਵੀ ਲੰਗਰ ਲਾਇਆ ਸੀ, ਹੁਣ ਵੀ ਅਸੀਂ ਕਿ ਵੀ ਚਿੱਟੇ ਜ- ਜ- ਆਪਣਾ ਯਾਨੀ ਕਿ ਹਰੇ ਵਧੀਆ ਬੂਟਿਆਂ ਦਾ ਲੰਗਰ ਲਾਇਆ ਹੈ, ਸੋ that ਕਿ you should go for pollution free ਹੋ ਜਾਣ। ਲੋਕੀ ਬਹੁਤ ਜ਼ਿਆਦਾ ਇੱਥੇ ਪੋਲੂਸ਼ਨ ਹੋ ਰਿਹਾ ਹੈ ਤੇ ਸਾਡਾ ਉਪਰਾਲਾ ਹੈ ਕਿ ਅਸੀਂ ਇਹ ਹਰ ਪੰਦਰਾਂ ਦਿਨ ਬਾਅਦ ਅਸੀਂ ਲਾਉਂਦੇ ਰਹੀਏ ਇਹਨਾਂ ਦਾ। ਤੇ ਬਹੁਤ ਬਹੁਤ ਵਧਾਈ।